ਬਿੱਲੀ ਆ ਗਿਆ ਸੰਧੂ ਚੱਠੇ ਵਾਲਾ।
ਆ ਬਿੱਲੀ ਆ ਗਿਆ ਸੰਧੂ ਚੱਠੇ ਵਾਲਾ। ਕਦੀ ਇੱਧਰ ਜੱਫਾ, ਕਦੀ ਉੱਧਰ ਜੱਫਾ, ਕਦੀ ਇੱਧਰ ਧੱਕਾ ਤੇ ਕਦੀ ਉੱਧਰ ਧੱਕਾ। ਉਹ ਵੇਲਾ ਬਣ ਗਿਆ। ਵਾਹ ਵਾਹ, ਕਮਾਲ ਕਰ ਦਿੱਤੀ ਆ। ਇਹਨਾਂ ਦੇ ਜਾਇਜ਼ ਸੀਗਾ ਬੁਲਟ ਭਾਜੀ, ਇਹਨਾਂ ਦੇ ਜਾਇਜ਼ ਸੀਗਾ। ਤਰੀਕ ਬੜੇ ਦਿਨਾਂ ਦੀ ਡੀਕਦੇ।
ਪ੍ਰਥਮ ਮਾਰੇ ਕਹਿੰਦੇ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਲਓ ਇੱਕ ਪਾਸੇ ਪ੍ਰਥਮ ਤੇ ਦੂਸਰੀ ਸਾਈਡ ਹਰਸ਼ ਹੈ। ਅਗਲੀ ਰੇਡ ਪਾਉਣ ਦੇ ਲਈ ਕਾਸ਼ ਤਿਆਰ ਬਰ ਤਿਆਰ ਹੈ ਮੈਦਾਨ ਦੇ ਵਿੱਚ। ਫੇਰ ਜੱਫਾ ਲੱਗੂਗਾ ਜਾਂ ਨਹੀਂ? ਚਾਰ ਜਾਫੀ ਚਾਰੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ, ਐਨ ਘੁੰਮ।
ਦੱਬੀ ਹੋਈ ਸ਼ਰਾਬ ਵਰਗੇ ਆ ਬੜੇ ਕੀਮਤੀ ਕੀਮਤੀ, ਉਹ ਕੀਮਤੀ ਨੇ ਯਾਰ ਪੁਰਾਣੇ। ਆ ਦੀਪੂ ਦੇ ਵਾਲਿਆ ਵੇਖ ਕਮਾਲਾਂ ਖੇਡ ਮੈਦਾਨ ਦੇ ਵਿੱਚ ਲੱਗਦਾ ਹੀ ਔਰ ਵੱਜਦੇ ਧੱਫੇ। ਲੈ ਬਈ ਥੱਪੀ ਆ ਕਮਾਲ। ਵਾਹ ਬਈ ਗਿਆਨੀ ਜੀਵੇ ਤੇਰੀ ਨਾਨੀ, ਕਮਾਲ ਕਰ ਗਏ।
ਹੁਣ ਫਾਈਨਲ ਮੈਚ ਜੋ ਖੇਡਿਆ ਜਾ ਰਿਹਾ ਹੈ।
ਯਾਰ ਅੰਪਾਇਰ ਸੁਣ,
ਇੱਕ ਮੇਰੀ ਗੱਲ ਸੁਣ ਪਹਿਲੇ ਭਾਜੀ, ਯਾਰ ਕੀ ਹੈ ਤੂੰ ਤਾਂ ਬਸ ਐਵੇਂ ਰੌਲਾ ਪਾਇਆ ਇੱਕ ਵਾਰੀ।
ਮੇਰੀ ਗੱਲ ਸੁਣ ਯਾਰ, ਨੰਬਰ ਰੇਡਰ ਨੂੰ ਦੇਤਾ ਜਾਏ।
ਜਿਹੜਾ ਇੱਕ ਵਾਰੀ ਫੈਸਲਾ ਦੇਦਾ ਰੈਫਰੀ ਨੇ, ਫੈਸਲਾ ਨਹੀਂ ਮੰਨਣਾ, ਕਿਸੇ ਦੀ ਕੋਈ ਦਾ ਫੈਸਲਾ ਨਹੀਂ ਮੰਨਿਆ ਜਾਣਾ। ਪਹਿਲੇ ਤੈਨੂੰ ਕਹਿਤਾ।
ਪੁਆਇੰਟ ਰੈਫਰੀ ਦਾ ਫੈਸਲਾ ਅਟਲ ਹੋਵੇਗਾ। ਰੇਡਰ ਦਾ ਨੰਬਰ ਹੈ ਜੀ, ਬਾਕੀ ਸਾਰੇ ਪਛਾਣ ਹੋ ਜਾਓ।
ਬਾਈ ਆ ਗਰਾਊਂਡ ਥੋੜੀ ਜੀ ਦੀਪੂ ਵੀਰਾ ਕਲੀਅਰ ਕਰਵਾਓ ਖਾਂ ਯਾਰ, ਪਛਾਣ ਹੋਵੋ ਮੇਰੇ ਵੀਰ ਬਣ ਕੇ। ਦੋਵਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਹੈ। ਲਓ ਸੁੱਖੀ ਸੁੱਖੀ ਬਿੱਲੀ ਬਿੱਲੀ ਤੇ ਦੂਸਰੀ ਸਾਈਡ ਮਲਕੀਤ ਆ। ਪੱਕੇ ਹੱਥ ਮੋਟਿਆਂ ਪੱਟਾਂ ਦੇ ਵਿੱਚ ਆ, ਗ੍ਰਿਪ ਕੀਤਾ ਲੱਗਦਾ ਜ਼ੋਰ ਅਜੇ ਵੀ। 30 ਸੈਕਿੰਡ ਗੁਜ਼ਰਦੇ, ਟਿਕ ਟਿਕ ਚੱਲਦਾ ਸਮਾਂ ਤੇ ਨੰਬਰ ਜਾਫੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਲੱਭੂ ਵੱਡੇ ਥੇ ਵਾਲਾ ਤਿਆਰ ਹੈ ਮੈਦਾਨ ਵਿੱਚ।
ਉਹ ਤਿਆਰ ਹੈ ਮੇਰੇ ਮਿੱਤਰੋ, ਤਿਆਰ। ਲੱਭੂ ਬੁੱਢੇ ਥੇ ਵਾਲਾ ਵੀ ਤਿਆਰ ਹੈ। ਉਧਰੋਂ ਥਾਪੀ, ਇੱਧਰ ਥਾਪੀ, ਇੱਧਰ ਧੱਕਾ, ਕਦੀ ਉਧਰ ਧੱਕਾ। ਉਹ ਲੱਗਦਾ ਹੀ ਔਰ ਫਾਈਨਲ ਮੈਚ, ਉਹ ਲੱਗਦੇ ਪਟਾਕੇ। ਉਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਕਿੱਧਰੋਂ ਥਾਪੀਆਂ ਵੱਜਦੀਆਂ, ਸਮਾਂ ਦੱਸੂਗਾ ਲੱਭੂ। ਵਾਹ ਕਮਾਲ, ਕਮਾਲ ਦੀ ਖੇਡ ਖੇਡੀ ਜਾ ਰਹੀ ਆ। ਪ੍ਰਿਥਮ ਆ ਗਿਆ ਕਬੱਡੀ ਪਾਉਣ ਦੇ ਲਈ ਉਸਤਾਦ ਜੀ। ਚਾਰ ਜਾਫੀ ਖੜੇ ਆ ਕਿ ਚੜੀ ਜਵਾਨੀ ਅੱਖ ਮਸਤਾਨੀ, ਇੱਕ ਘੋਨਾ ਤੇ ਤਿੰਨ ਗਿਆਨੀ। ਆ ਵੇਖਾਂਗੇ ਕੌਣ ਕੀਲ ਕੇ ਪਟਾਰੀ ਵਿੱਚ ਪਾਉਂਦਾ ਹੈ। ਇਹ ਮਲਕੀਤ, ਮਲਕੀਤ ਡੇਰੇ ਵਾਲਾ, ਪਰ ਪ੍ਰਥਮ ਆ ਵਾਹ ਤੇਰੇ।
ਹਰਸ਼ ਮਲਕੀਤ ਅਨਮੋਲ ਤੇ ਕਾਕਾ, ਕੀ ਗੱਲ ਹੋਊਗੀ? 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ, 31 ਪੈਂਦੀ ਜਾਂ ਨਹੀਂ? ਜ਼ੋਰ ਲੱਗਦਾ ਐਨ ਠੱਠ ਬਾਈ ਦੀ ਨਜ਼ਾਰਾ ਮਾਂ ਖੇਡ ਕਬੱਡੀ ਦਾ। ਲਓ ਪੁਆਇੰਟ ਧਾਵੀ ਦਾ, ਘੋੜਾ ਆ ਗਿਆ ਅਗਲੀ ਰੇਡ।
ਉਹ ਬੜਾ ਰਵਿਦਾਸ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ। ਉਧਰ ਸਾਡੇ ਸਮੀਰ ਠਾਕੁਰ ਜੀ, ਸੁਭਾਸ਼ ਬੈਂਸ, ਸੁਰਿੰਦਰ ਸੰਧਾ, ਖੁਸ਼ਦੀਪ ਮੰਗਾ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਫਾਈਨਲ ਦਾ ਆਨੰਦ ਮਾਣਦੇ ਆ। ਚੱਲ ਬਈ ਪ੍ਰਥਮ ਪਾ ਕਬੱਡੀ। ਕੱਦ ਮੁੰਡੇ ਦਾ ਛੋਟਾ ਹੈ, ਭਾਵੇਂ ਮੱਸੀ ਮੋਟਰ ਜਿੱਡਾ ਹੈ, ਪਰ ਕਬੱਡੀ ਦੇ ਵਿੱਚ ਆਹ ਵੇਖਾਂਗੇ ਥਾਪੀ ਹੁਣ ਕਿੱਧਰੋਂ ਵੱਜਦੀ ਆ। ਆਹ ਹਰਥ ਚੌੜਿਆਂ ਵਾਲਾ ਕਰਦਾ ਸੀ ਟਰਾਈ, ਕਮਾਲ। ਵਾਹ, ਮੁੰਡੇ ਦੀ ਖੜੀ ਉਂਗਲ ਦੱਸਦੀ ਆ ਕਿ ਪੀਤਾ ਹੋਵੇਗਾ ਦੁੱਧ ਮੱਝ ਬੁਰੀ ਦਾ ਆ ਗਿਆ ਲੱਭੂ ਕਬੱਡੀ ਪਾਉਣ ਦੇ ਲਈ ਉਸਤਾਦ ਜੀ।
ਬੁੱਢਾ ਥੇ ਲੱਭੂ ਬਿਆਸ ਦੇ ਏਰੀਏ ਦਾ ਖਿਡਾਰੀ ਆ ਮੇਰੇ ਮਿੱਤਰੋ। ਇਹ ਆ ਲੱਭੂ ਬੁੱਢਾ ਥੇ ਵਾਲਾ, ਪਾਉਂਦਾ ਰੇਡ, ਹੁੰਦਾ ਭੇੜ, ਜਾਫੀ ਮੂਰੇ, ਧਾਵੀ ਦੂਸਰੇ ਪਾਸੇ, ਪਾਸਾ ਵਟਿਆ ਜਾਊਗਾ। ਮੈਚ ਦਾ ਐਨ ਨਜ਼ਾਰਾ ਬੱਝਾ ਹੋਇਆ ਜਿਹੜੇ ਪਠਾਨਕੋਟ ਦੀ ਇਸ ਧਰਤੀ ਤੇ। ਆਹ ਪੁਆਇੰਟ ਧਾਵੀ ਦੇ ਹਿੱਸੇ ਹੈ। ਪ੍ਰਥਮ ਅਗਲੀ ਕਬੱਡੀ ਪਾਉਣ ਲਈ ਤਿਆਰ ਹੈ। ਸਮੁੰਦਰ ਜਿਹਾ ਕੱਦ ਹੈ, ਕਹਿੰਦੇ ਨਪੋਲੀਅਨ ਦਾ ਕੱਦ ਬਹੁਤ ਛੋਟਾ ਸੀਗਾ, ਹਿਟਲਰ ਦਾ ਕੱਦ ਬਹੁਤ ਛੋਟਾ ਸੀਗਾ, ਪਰ ਦੁਨੀਆ ਨੇ ਆਖਿਆ ਵੀ ਦੁਨੀਆ ਦੇ ਖਤਰਨਾਕ ਨੇ। ਐਨ ਦੁਨੀਆ ਨੇ ਆਪ ਹੀ ਆਖਿਆ ਵੀ ਇਹ ਖਤਰਨਾਕ ਨੇ। ਆਹ ਸਾਹਮਣੇ ਪੈਂਦੀ ਰੇਡ, ਹੁੰਦਾ ਭੇੜ, ਹਰਸ਼ ਨਾਲ ਟੱਕਰ ਤੇ ਚੱਕਰ, ਪ੍ਰਥਮ ਮਾਰਦਾ ਥਾਪੀਆਂ, ਪੁਆਇੰਟ ਰੇਡਰ ਦੇ ਹਿੱਸੇ। ਘੋੜਾ, ਘੋੜਾ ਕਹਿੰਦਾ ਵੀ ਮੈਂ ਪਾਉਣਾ, ਘੋੜਾ ਕਹਿੰਦਾ ਮੈਂ ਪਾਉਣਾ। ਇਹ ਆ ਘੋੜਾ ਮੇਰੇ ਮਿੱਤਰੋ ਸ਼ਾਮਪੁਰੀ ਹੈ। ਚਾਰ ਜਾਫੀ ਚਾਰੇ ਦੇ ਚਾਰੇ ਤਿਆਰ, ਕੌਣ ਕਰੂ ਮੁਕਾਬਲਾ? ਘੋੜਾ ਵੱਡੇ ਮੁੱਲ ਦਾ ਖਿਡਾਰੀ ਆ ਮੇਰੇ ਮਿੱਤਰੋ, ਯਾਰੀਆਂ ਭਗਾਉਣ ਵਾਲਾ ਬੰਦਾ ਏ। ਇਹ ਆ ਘੋੜਾ, ਪੁਆਇੰਟ ਧਾਵੀ ਦੇ ਹਿੱਸੇ। ਆ ਗਿਆ ਬਿੱਲੀ,
ਆ ਗਿਆ ਬਿੱਲੀ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਬਿੱਲੀ ਦੀ ਫੇਰ ਕਬੱਡੀ ਖੇਡ ਮੈਦਾਨ ਦੇ ਵਿੱਚ ਬਿੱਲੀ ਕਮਾਉਣ ਦੇ ਪਾਉਣ ਦੇ ਵਾਸਤੇ ਵਧਿਆ। ਅੱਜ ਦਾ ਮੇਲਾ, ਅੱਜ ਦਾ ਮੇਲੇ ਦੇ ਵਿੱਚ ਪੈਂਦੇ ਪਟਾਕੇ ਮੇਰੇ ਮਿੱਤਰੋ ਇੰਨੇ ਕੁ ਜਾਇਜ਼ ਸੀਗੇ। ਲਓ ਸਾਹਮਣੇ ਹੁਣ ਵੇਖਾਂਗੇ ਕੌਣ ਕੀਲ ਕੇ ਪਟਾਰੀ ਵਿੱਚ ਪਾਉਂਦਾ ਏ ਮੁੰਡੇ ਨੂੰ, ਕੌਣ ਚਰਖੇ ਦੇ ਤੰਦ ਵਰਗਾ ਜੱਫਾ ਲਾਉਂਦਾ। ਉਹ ਸਰਕਾਰੀ ਬੱਸ ਕਾਹਦੀ ਜਿਹੜੀ ਖੜਕੇ ਨਾ, ਉਹ ਗੱਭਰੂ ਹੀ ਕਾਹਦਾ ਜਿਹੜਾ ਦੁਨੀਆ ਦੀ ਅੱਖ 'ਚ ਰੜਕੇ ਨਾ।
ਰੜਕੇ ਨਾ। ਅੱਜ ਤੇ ਐਵੇਂ ਹੀ ਐ, ਅੱਜ ਤੇ ਐਵੇਂ ਹੀ ਐ, ਅੱਜ ਬਸੰਤੀ ਨਹੀਂ ਗੱਬਰ ਨੱਚੂ, ਗੱਬਰ ਨੱਚੂ। ਆਹ ਸਾਹਮਣੇ ਕਹਿੰਦੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਇਹ ਹੈ ਨੌਜਵਾਨ ਆਕਾਸ਼ ਲੋਗੜੀਆ, ਕਾਲਾ ਜਿਹਾ ਸਰੀਰ ਹੈ, ਕੋਈ ਇਹਨੂੰ ਕਹਿੰਦਾ ਵੀ ਇਹ ਬਾਜ ਹੈ। ਕੌਣ ਜੱਫਾ ਲਾਉਂਦਾ ਵੀ ਮੁੰਡਿਆਂ ਲੱਗਦਾ ਸਾਬੀ ਓਏ, ਆਕਾਸ਼ ਦਾ ਭੇਦ ਪਾਈ ਬੈਠੇ ਆ। ਬਦਲਾ ਕਬੱਡੀ ਨਹੀਂ ਤੇ ਗੱਲ ਹੋਰ ਹੋ ਜਾਣੀ ਹੈ, ਬਦਲਾ ਰੇਡਰ ਨਹੀਂ ਤੇ ਗੱਲ ਹੋਰ ਹੋ ਜਾਣੀ ਹੈ। ਚਾਰ ਜੱਫੇ ਕੋਈ ਐਵੇਂ ਥੋੜੀ ਹੈ। ਆਹ ਸਾਹਮਣੇ ਕਹਿੰਦੇ ਵੀ ਪ੍ਰਥਮ ਅਗਲੀ ਰੇਡ ਪਾਉਂਦਾ, ਝੱਕਦਾ ਪੱਟਾਂ ਤੋਂ ਕੱਛਾ ਕਰਸ਼ਾ ਘਰ ਮੁੰਡੇ ਦਾ ਕੋਜਾ, ਪਰ ਹੁਣ ਗ੍ਰਿਪ ਵੱਜ ਗਿਆ, ਹੁਣ ਠੱਠ ਵੱਜ ਗਈ ਹੈ, ਪੁੱਠੀ ਕੈਂਚੀ ਵੱਜੂ, ਠੱਠ ਵੱਜੂ, ਨਜ਼ਾਰਾ ਆਊ, ਜੱਫਾ ਵੀ ਆਊ। ਇਹ ਆ ਮਲਕੀਤ, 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 ਮਲਕੀਤ ਲਈ ਤਾੜੀਆਂ। ਲਓ ਸਵਾਦ ਜਿਹੜੇ ਪਠਾਨਕੋਟ ਦੀ ਧਰਤੀ, ਕੈਲਾਸ਼ਪੁਰ ਪਿੰਡ, 15 ਨੰਬਰ ਵਾਰਡ, ਜੇ ਮੇਰੇ ਮਿੱਤਰੋ ਸੁਜਾਨਪੁਰ ਅੱਜ ਗੂੰਜਾ ਹੋਇਆ ਤਾੜੀਆਂ ਦੇ ਨਾਲ। ਆਹ ਕਹਿੰਦੇ ਵੀ ਅਗਲੀ ਰੇਡ ਲੱਭੂ ਪਾ ਗਿਆ ਮੇਰੇ ਮਿੱਤਰੋ।
ਆ ਲੱਭੂ ਪਾ ਰਿਹਾ ਕਬੱਡੀ, ਲੱਭੂ ਪਾ ਰਿਹਾ ਸਾਹਮਣੇ ਖੇਡ ਮੈਦਾਨ ਦੇ ਵਿੱਚ। ਉਹ ਕਹਿੰਦਾ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਜੱਜ ਮੂਹਰੇ ਮੁੱਕਰੀ ਨਾ। ਆ ਗਿਆ ਬਿੱਲੀ ਫੇਰ ਕਬੱਡੀ ਪਾਉਣ ਦੇ ਲਈ। ਆ ਬਿੱਲੀ ਦੀ ਪਈ ਹੋਈ ਕਬੱਡੀ ਦੇ ਚਾਰ ਜਾਫੀ ਖੜੇ ਆ। ਲੈ ਬਈ ਕੌਣ ਜੱਫਾ ਲਾਉਂਦਾ, ਕੌਣ ਚੱਖੇ ਦੇ ਦੰਦ ਵਰਗਾ ਜੱਫਾ ਲਾਉਂਦਾ? ਮਲਕੀਤ ਕਹਿੰਦਾ ਜੱਫਾ ਵੀ ਲਾਊ ਤੇ ਰਾਤ ਨੂੰ ਸੁਪਨੇ 'ਚ ਵੀ ਆਊ, ਪਰ ਪੁਆਇੰਟ ਰੇਡਰ ਦਾ ਆ। ਮੈਂ ਕਹਿੰਦਾ ਕਿਹਨੂੰ ਕਿਹਨੂੰ ਆਨੰਦ ਆ ਰਿਹਾ? ਇੱਕ ਬੜੀ ਤਾੜੀ ਹੋਰ ਦੇ ਮਾਰ ਦਿਓ ਦੂਜੀ।
ਘੋੜਾ ਘੋੜਾ ਘੋੜਾ, ਤਗੜ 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 ਕਰਦਾ ਜਾਂਦਾ, ਵਾਧਾ ਜਾਂਦਾ ਜਾਫੀਆਂ ਦੇ ਬੱਲ ਵੱਜੀ ਕੈਂਚੀ ਤੋਂ ਘੋੜਿਆ। ਘੋੜਾ ਘੋੜਾ ਕਹਿੰਦਾ ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ ਜੇ ਮਿਲਦੀਆਂ ਰਹਿਣ ਖੁਰਾਕਾਂ। ਆਹ ਕਹਿੰਦੇ ਤਾੜੀ ਵੱਜੂ, ਤਾੜੀ ਵੱਜੂ, ਤਾੜੀ ਨਹੀਂ ਤਾੜਾ ਹੀ ਵੱਜੂ, ਤਾੜੀ ਨਹੀਂ ਵੱਜੂ।
ਏ ਕਮਾ
ਲੱਖਾਂ ਵਰਗਾ ਨੰਬਰ ਜੋੜਿਆ। ਅਗਲੀ ਰੇਡ ਬਿੱਲੀ ਆ ਗਿਆ ਸੰਧੂ ਜੱਸੇ ਵਾਲਾ,
ਆ ਬਿੱਲੀ ਆ ਗਿਆ ਕਬੱਡੀ ਪਾਉਣ ਦੇ ਲਈ। ਇਹ 31 3100 ਦਾ ਸਾਰਾ ਮਸਲਾ 31 3100 ਦਾ ਹੈ। ਕਿਹੜਾ ਬੈਸਟ ਬਣਦਾ, ਕਿਹੜਾ ਜਾਫੀ ਰੇਡਰ, ਉਹ ਸਮਾਂ ਦੱਸੂਗਾ। ਇਹ 31 3100 ਦਾ ਸਿਆਪਾ ਹੈ। ਆਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਮੁੰਡੇ ਨੇ ਬਿੱਲੀ ਨੇ ਕਬੱਡੀ ਪਾਈ ਆ। ਧੰਨਵਾਦ ਬਾਬਾ ਜੀ ਤੁਹਾਡਾ ਬਈ। ਆਓ ਸਾਹਮਣੇ ਬਿੱਲੀ ਦੀ ਪਾਈ ਹੋਈ ਕਬੱਡੀ ਤੇ ਕੌਣ ਡੱਕਦਾ? ਇਹ ਹਰਸ਼ ਕਬੱਡੀ ਖੇਡ ਮੈਦਾਨ ਦੇ ਵਿੱਚ ਚੌੜਿਆਂ ਵਾਲਾ, ਉਹ ਚੌੜਿਆਂ ਵਾਲਾ, ਉਹ ਚੌੜਿਆਂ ਵਾਲਾ। ਵਾਹ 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 ਬਿੱਲੀ।
ਅਗਰੈਸਿਵ ਹੋ ਗਿਆ ਹਰਸ਼ ਵੀ ਕੋਜਾ। ਕੰਮ ਹੁਣ ਹੋਰ ਹੁੰਦੇ ਆ। ਲੈ ਵੀ ਲੱਭੂ ਦੀ ਕਬੱਡੀ ਪੈਂਦੀ, ਚਾਰ ਚਾਰੇ ਦੇ ਚਾਰੇ ਤਿਆਰ, ਜੱਫਾ ਲੱਗੂਗਾ ਤੇ ਨਜ਼ਾਰੇ ਆਉਣਗੇ। ਆ ਫੜਿਆ ਲੱਕ ਨੂੰ ਲਪੇਟਾ ਵੱਜਿਆ, ਪਰ ਹੱਥ ਡਬਲ, ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਪਾਉਣ ਦੇ ਲਈ ਪ੍ਰਥਮ ਮੈਦਾਨ ਦੇ ਵਿੱਚ ਤਿਆਰ ਵਰ ਤਿਆਰ ਆ। ਦੇਖਿਓ ਜਰਾ ਲੱਭੂ ਵਾਲਾ, ਆਹ ਰੇਡ ਪੈਣ ਲੱਗੀ ਆ ਮੈਦਾਨ ਦੇ ਵਿੱਚ। ਦੋ ਦੋ ਕਬੱਡੀਆਂ ਦਾ ਇਸ਼ਾਰਾ ਸੀਗਾ। ਲਾਸਟ ਪਲਾਂ ਦੇ ਵਿੱਚ ਇਹ ਮੈਚ। ਸਾਰੀ ਸੰਗਤ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਾਰਾ ਧੰਨਵਾਦ ਅੱਜ ਦੇ ਇਸ ਵੱਡੇ ਮੇਲੇ ਦੇ ਲਈ। ਆਹ ਕਹਿੰਦੇ ਵੀ ਅਗਲੀ ਰੇਡ ਪ੍ਰਥਮ, ਨਵਾਂ ਮੁੰਡਾ, 18 ਕੁ ਸਾਲ ਮਸਾਂ ਉਮਰ ਹੋਊਗੀ, ਲਾਂਗੇ ਬਰਸੀਨ ਕਿੱਥੋਂ ਉੱਗਦੀਆਂ ਮੱਕੀਆਂ, ਨਲੂਏ ਦੀ ਸੋਚ ਵਾਲੇ ਕਰਦੇ ਤਰੱਕੀਆਂ। ਹਰਸ਼ ਚੌੜਿਆਂ ਵਾਲਾ ਹੋਰ ਲੱਗੀ ਥਾਪੀ।
ਇਹ ਆ ਇਹ ਆ ਇਹ ਆ ਆ ਕੁਝ ਵੇਖਣਾ ਚਾਹੁੰਦੇ ਆ ਦਰਸ਼ਕ। ਇਹ ਜਦੋਂ ਦਾ ਕਬੱਤ ਪਿਆ ਨਾ, ਉਦੋਂ ਦਾ ਤੇ ਮੈਚ ਹੀ ਬਦਲ ਗਿਆ। ਸਾਹਮਣੇ ਸਾਡੇ ਬਹੁਤ ਹੀ ਬਬਲੂ ਜੀ ਔਰ ਸਾਡੇ ਰਮੇਸ਼ ਵੀਰ ਜੀ ਬਬਲੂ ਜੀ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਦੀਪੂ ਡੀਜੇ ਵਾਲਾ।
ਲਓ ਜੀ ਲਾਸਟ ਪਲਾਂ ਦੇ ਮੈਚ, ਘੋੜਿਆ ਘੋੜਾ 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 ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਲਾਸਟ ਕਬੱਡੀ ਹੋਊਗੀ, ਇੱਕ ਉਧਰੋਂ ਪੈਣੀ ਅਜੇ ਚੱਲਦਾ ਸਮਾਂ 30 ਸੈਕਿੰਡ।
ਇਹ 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 ਚੱਪਾ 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 ਚਰਖਾ ਚੱਲਣ ਚੱਪਲ।
ਐਵੇਂ ਲੱਗਦਾ ਵੀ ਚਲਾਨ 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 ਕੱਟਿਆ ਜਾਊ ਘੋੜੇ ਦਾ ਪਰ।
ਹੇ ਤਾੜੀ ਮਾਰ ਦੇ ਇੱਕ ਵਾਰੀ ਮੇਰੇ ਵੀਰੋ। ਚੱਪਾ ਚੱਪਾ ਚਰਖਾ ਚੱਲੇ। ਆਹ ਕਬੱਡੀ, ਆਹ ਆਨੰਦ ਵੇਖਣਾ ਚਾਹੁੰਦੇ ਸੀਗੇ ਕਲਾਸਪੁਰ ਦੇ ਦੀਪੂ ਹੁਣੀ ਸਾਡੇ ਭਰਾ। ਅੱਜ ਉਹੀ ਦਿਨ ਆ ਗਿਆ, ਕਿਤੇ ਸਾਮਾਂ ਪੈ ਗਈਆਂ, ਕੋਈ ਰੱਬ ਦਾ ਨਾਮ ਤੇ ਆਉਂਦਾ, ਕੋਈ ਸ਼ਾਮ ਨੂੰ ਸਿੱਟਕ ਲਾਉਂਦਾ। ਪਰ ਸਮੀਰ ਠਾਕੁਰ ਜੀ, ਆਪਣਾ ਕੀਮਤੀ ਸਮਾਂ ਕੱਢ ਕੇ ਦਰਸ਼ਕ ਵੇਖੋ ਸਾਰੇ ਬੈਠੇ ਸਾਡੇ ਨਾਲ ਜੁੜ ਕੇ।
ਸਨੀ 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 ਲੰਮਾ ਨਹੀਂ, ਲਾਸਟ ਕਬੱਡੀ ਆਪਾਂ ਇੱਥੇ ਕਿਤੇ ਰਹਿਣਾ। ਕਬੱਡੀ ਪੈਂਦੀ ਆ, ਚਾਰ ਜਾਫੀ ਹਰਸ਼ ਕਮਾਲ। ਜਿਹਨੇ ਜਿਹਨੇ ਕਬੱਡੀ ਦਾ ਸਵਾਦ ਲਿਆ, ਤਾੜੀਆਂ ਦੀ ਧਾੜਾ ਵੱਜਣਾ ਚਾਹੀਦਾ ਦਰਸ਼ਕੋ। Hindu sikh Ekta club ਦੇ ਵੱਲੋਂ ਅੱਜ ਦਾ ਇਹ ਵੱਡਾ ਸਕੋਰ ਦੱਸੇ ਜਾਣੇ।
ਇਹ ਉਹ 22.5 ਨੰਬਰ ਆ ਕੋਟ ਟੋਡਰ ਪਹਿਲਵਾਨ ਗੰਡਾ ਸਿੰਘ ਕਬੱਡੀ ਕਲੱਬ ਦੇ ਨੰਬਰ 26 ਨੰਬਰ ਆ। ਲੈ ਬਈ ਸੰਨੀ, ਚੌਥੇ ਸਾਲ ਫੇਰ ਤੈਨੂੰ ਮੁਬਾਰਕਾਂ। ਕਿੱਥੇ ਹੈ ਸਾਡੀ? ਤੈਨੂੰ ਮੁਬਾਰਕਾਂ, ਚੌਥੇ ਸਾਲ ਫੇਰ ਤੂੰ ਆਪਣੀ ਟੀਮ ਫਾਈਟ ਲੈ ਕੇ ਜਿਹੜਾ ਬੜਾ ਵੱਡਾ ਅੱਜ ਦੇ ਕਬੱਡੀ ਕੱਪ ਦੇ ਉੱਤੇ। ਬੈਸਟ ਜਾਫੀ ਤੇ ਬੈਸਟ ਰੇਡਰ ਦਾ ਵੀ ਦੱਸਿਓ ਜੀ। ਹਰਸ ਤੇ ਮਲਕੀਤ ਜਾਫੀ ਹੈ ਜੀ, ਹਰਸ ਤੇ ਮਲਕੀਤ ਚਾਰ।
ਲਾਏ ਵਾਲੇ ਭਰਾ ਮੇਰੇ ਨੂੰ ਬੇਨਤੀ ਹੈ ਵੀ ਹੁਣ ਫੋਰਸ ਸਟੇਜ ਤੇ ਰੱਖੇ। ਬੈਸਟ ਦੱਸੋ ਜੀ।
ਹਾਂਜੀ, ਜਿਹੜੇ ਜਾਫੀ ਨੇ ਚਾਰ ਜੱਫੇ ਲਾਏ ਆ ਹਰਸ।
ਬਿੱਲੀ ਆ ਗਿਆ ਸੰਧੂ ਚੱਠੇ ਵਾਲਾ।
ਆ ਬਿੱਲੀ ਆ ਗਿਆ ਸੰਧੂ ਚੱਠੇ ਵਾਲਾ। ਕਦੀ ਇੱਧਰ ਜੱਫਾ, ਕਦੀ ਉੱਧਰ ਜੱਫਾ, ਕਦੀ ਇੱਧਰ ਧੱਕਾ ਤੇ ਕਦੀ ਉੱਧਰ ਧੱਕਾ। ਉਹ ਵੇਲਾ ਬਣ ਗਿਆ। ਵਾਹ ਵਾਹ, ਕਮਾਲ ਕਰ ਦਿੱਤੀ ਆ। ਇਹਨਾਂ ਦੇ ਜਾਇਜ਼ ਸੀਗਾ ਬੁਲਟ ਭਾਜੀ, ਇਹਨਾਂ ਦੇ ਜਾਇਜ਼ ਸੀਗਾ। ਤਰੀਕ ਬੜੇ ਦਿਨਾਂ ਦੀ ਡੀਕਦੇ।
ਪ੍ਰਥਮ ਮਾਰੇ ਕਹਿੰਦੇ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਲਓ ਇੱਕ ਪਾਸੇ ਪ੍ਰਥਮ ਤੇ ਦੂਸਰੀ ਸਾਈਡ ਹਰਸ਼ ਹੈ। ਅਗਲੀ ਰੇਡ ਪਾਉਣ ਦੇ ਲਈ ਕਾਸ਼ ਤਿਆਰ ਬਰ ਤਿਆਰ ਹੈ ਮੈਦਾਨ ਦੇ ਵਿੱਚ। ਫੇਰ ਜੱਫਾ ਲੱਗੂਗਾ ਜਾਂ ਨਹੀਂ? ਚਾਰ ਜਾਫੀ ਚਾਰੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ, ਐਨ ਘੁੰਮ।
ਦੱਬੀ ਹੋਈ ਸ਼ਰਾਬ ਵਰਗੇ ਆ ਬੜੇ ਕੀਮਤੀ ਕੀਮਤੀ, ਉਹ ਕੀਮਤੀ ਨੇ ਯਾਰ ਪੁਰਾਣੇ। ਆ ਦੀ ਬੁੱਢੀ ਦੇ ਵਾਲਿਆ ਵੇਖ ਕਮਾਲਾਂ ਖੇਡ ਮੈਦਾਨ ਦੇ ਵਿੱਚ ਲੱਗਦਾ ਹੀ ਔਰ ਵੱਜਦੇ ਧੱਫੇ। ਲੈ ਬਈ ਥੱਪੀ ਆ ਕਮਾਲ। ਵਾਹ ਬਈ ਗਿਆਨੀ ਜੀਵੇ ਤੇਰੀ ਨਾਨੀ ਕਮਾਲ ਕਰ ਗਏ
ਹੁਣ ਫਾਈਨਲ ਮੈਚ ਜੋ ਖੇਡਿਆ ਜਾ ਰਿਹਾ ਹੈ।
ਯਾਰ।
ਇੱਕ ਮੇਰੀ ਗੱਲ ਸੁਣ ਪਹਿਲੇ ਭਾਜੀ, ਯਾਰ ਕੀ ਹੈ ਮੈਨੂੰ ਤਾਂ ਦੱਸ ਦੇ, ਐਵੇਂ ਰੌਲਾ ਪਾਇਆ ਇੱਕ ਵਾਰੀ।
ਅੰਪਾਇਰ ਹੁਣ ਮੇਰੀ ਗੱਲ ਸੁਣ ਯਾਰ, ਨੰਬਰ ਰੇਡਰ ਨੂੰ ਦੇਤਾ ਜਾਏ,
ਜਿਹੜਾ ਇੱਕ ਵਾਰੀ ਫੈਸਲਾ ਦੇਦਾ ਰੈਫਰੀ ਨੇ, ਫੈਸਲਾ ਨਹੀਂ ਮੰਨਣਾ, ਕਿਸੇ ਦੀ ਜੇ ਕੋਈ ਫੈਸਲਾ ਨਹੀਂ ਮੰਨਿਆ ਜਾਣਾ। ਪਹਿਲੇ ਤੈਨੂੰ ਕਹਿ ਤਾ।
ਪੁਆਇੰਟ ਰੈਫਰੀ ਦਾ ਫੈਸਲਾ ਅਟੱਲ ਹੋਵੇਗਾ। ਰੇਡਰ ਦਾ ਨੰਬਰ ਹੈ ਜੀ, ਬਾਕੀ ਸਾਰੇ ਪਛਾਣ ਹੋ ਜਾਓ।
ਬਾਈ ਆ ਗਰਾਊਂਡ ਥੋੜੀ ਜੀ ਦੀਪੂ ਵੀਰਾ ਕਲੀਅਰ ਕਰਵਾਓ ਖਾਂ ਯਾਰ, ਪਛਾਣ ਹੋਵੋ ਮੇਰੇ ਵੀਰ ਬਣ ਕੇ, ਦੋਵਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਹੈ। ਲਓ ਸੁੱਖੀ ਸੁੱਖੀ ਬਿੱਲੀ ਬਿੱਲੀ ਤੇ ਦੂਸਰੀ ਸਾਈਡ ਮਲਕੀਤ ਆ, ਪੱਕੇ ਹੱਥ ਮੋਟਿਆਂ ਪਲਟਾਂ ਦੇ ਵਿੱਚ ਆ, ਗ੍ਰਿਪ ਕੀਤਾ ਲੱਗਦਾ ਜ਼ੋਰ ਅਜੇ ਵੀ 30 ਸੈਕਿੰਡ ਗੁਜ਼ਰਦੇ, ਟਿਕ ਟਿਕ ਚੱਲਦਾ ਸਮਾਂ ਤੇ ਨੰਬਰ ਜਾਫੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਲੱਭੂ ਵੱਡੇ ਥੇ ਵਾਲਾ ਤਿਆਰ ਹੈ ਮੈਦਾਨ ਵਿੱਚ।
ਉਹ ਤਿਆਰ ਹੈ ਮੇਰੇ ਮਿੱਤਰੋ, ਤਿਆਰ। ਲੱਭੂ ਬੁੱਢੇ ਥੇ ਵਾਲਾ ਵੀ ਤਿਆਰ ਹੈ। ਉਧਰੋਂ ਥਾਪੀ, ਇੱਧਰ ਥਾਪੀ, ਇੱਧਰ ਧੱਕਾ ਕਦੀ ਉਧਰ ਧੱਕਾ। ਉਹ ਲੱਗਦਾ ਈ ਔਰ ਫਾਈਨਲ ਮੈਚ, ਉਹ ਲੱਗਦੇ ਪਟਾਕੇ। ਉਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਕਿੱਧਰੋਂ ਥਾਪੀਆਂ ਵੱਜਦੀਆਂ, ਸਮਾਂ ਦੱਸੂਗਾ ਲੱਭੂ। ਵਾਹ, ਕਮਾਲ ਕਮਾਲ ਦੀ ਖੇਡ ਖੇਡੀ ਜਾ ਰਹੀ ਆ। ਪ੍ਰਿਥਮ ਆ ਗਿਆ ਕਬੱਡੀ ਪਾਉਣ ਦੇ ਲਈ ਉਸਤਾਦ ਜੀ। ਚਾਰ ਜਾਫੀ ਖੜੇ ਆ ਕਿ ਚੜੀ ਜਵਾਨੀ ਅੱਖ ਮਸਤਾਨੀ, ਇੱਕ ਘੋਨਾ ਤੇ ਤਿੰਨ ਗਿਆਨੀ। ਆ ਵੇਖਾਂਗੇ ਕੌਣ ਕੀਲ ਕੇ ਪਟਾਰੀ ਵਿੱਚ ਪਾਉਂਦਾ ਹੈ। ਇਹ ਮਲਕੀਤ, ਮਲਕੀਤ ਡੇਰੇ ਵਾਲਾ, ਪਰ ਪ੍ਰਥਮ ਆ ਵਾਹ ਤੇਰੇ।
ਹਰਸ਼ ਮਲਕੀਤ ਅਨਮੋਲ ਤੇ ਕਾਕਾ, ਕੀ ਗੱਲ ਹੋਊਗੀ? 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ, 31 ਪੈਂਦੀ ਜਾਂ ਨਹੀਂ, ਜ਼ੋਰ ਲੱਗਦਾ ਐਨ ਠੱਠ ਬਾਈ ਦੀ ਨਜ਼ਾਰਾ ਮਾਂ ਖੇਡ ਕਬੱਡੀ ਦਾ। ਲਓ ਪੁਆਇੰਟ ਧਾਵੀ ਦਾ, ਘੋੜਾ ਆ ਗਿਆ ਅਗਲੀ ਰੇਡ।
ਉਹ ਬੜਾ ਰਮਦਾਸ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ। ਉਧਰ ਸਾਡੇ ਸਮੀਰ ਠਾਕੁਰ ਜੀ, ਸੁਭਾਸ਼ ਬੈਂਸ, ਸੁਰਿੰਦਰ ਸੰਧਾ, ਖੁਸ਼ਦੀਪ ਮੰਗਾ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਫਾਈਨਲ ਦਾ ਆਨੰਦ ਮਾਣਦੇ ਆ। ਚੱਲ ਬਈ ਪ੍ਰਥਮ ਪਾ ਕਬੱਡੀ। ਕੱਦ ਮੁੰਡੇ ਦਾ ਛੋਟਾ ਹੈ, ਭਾਵੇਂ ਮੱਸੀ ਮੋਟਰ ਜਿੱਡਾ ਹੈ, ਪਰ ਕਬੱਡੀ ਦੇ ਵਿੱਚ ਆਹ ਵੇਖਾਂਗੇ ਥਾਪੀ ਹੁਣ ਕਿੱਧਰੋਂ ਵੱਜਦੀ ਆ। ਆਹ ਹੱਥ ਚੌੜਿਆਂ ਵਾਲਾ ਕਰਦਾ ਸੀ ਟਰਾਈ, ਕਮਾਲ। ਵਾਹ, ਮੁੰਡੇ ਦੀ ਖੜੀ ਉਂਗਲ ਦੱਸਦੀ ਆ ਕਿ ਪੀਤਾ ਹੋਵੇਗਾ ਦੁੱਧ ਮੱਝ ਬੂਰੀ ਦਾ। ਆ ਗਿਆ ਲੱਭੂ ਕਬੱਡੀ ਪਾਉਣ ਦੇ ਲਈ ਉਸਤਾਦ ਜੀ।
ਬੁੱਢਾ ਥੇ ਲੱਭੂ ਬਿਆਸ ਦੇ ਏਰੀਏ ਦਾ ਖਿਡਾਰੀ ਆ ਮੇਰੇ ਮਿੱਤਰੋ। ਇਹ ਆ ਲੱਭੂ ਬੁੱਢਾ ਥੇ ਵਾਲਾ, ਪਾਉਂਦਾ ਰੇਡ, ਹੁੰਦਾ ਭੇੜ, ਜਾਫੀ ਮੂਰੇ, ਧਾਵੀ ਦੂਸਰੇ ਪਾਸੇ, ਪਾਸਾ ਵਟਿਆ ਜਾਊਗਾ ਮੈਚ ਦਾ। ਐਨ ਨਜ਼ਾਰਾ ਭੱਜਿਆ ਹੋਇਆ ਜਿਹੜੇ ਪਠਾਨਕੋਟ ਦੀ ਇਸ ਧਰਤੀ ਤੇ। ਆਹ ਪੁਆਇੰਟ ਧਾਵੀ ਦੇ ਹਿੱਸੇ ਹੈ। ਪ੍ਰਥਮ ਅਗਲੀ ਕਬੱਡੀ ਪਾਉਣ ਲਈ ਤਿਆਰ ਹੈ। ਸਮੁੰਦਰ ਜਿਹਾ ਕੱਦ ਹੈ, ਕਹਿੰਦੇ ਨਪੋਲੀਅਨ ਦਾ ਕੱਦ ਬਹੁਤ ਛੋਟਾ ਸੀਗਾ, ਹਿਟਲਰ ਦਾ ਕੱਦ ਬਹੁਤ ਛੋਟਾ ਸੀਗਾ, ਪਰ ਦੁਨੀਆ ਨੇ ਆਖਿਆ ਵੀ ਦੁਨੀਆ ਦੇ ਖਤਰਨਾਕ ਨੇ। ਐਨ ਦੁਨੀਆ ਨੇ ਆਪ ਹੀ ਆਖਿਆ ਵੀ ਇਹ ਖਤਰਨਾਕ ਨੇ। ਆਓ ਸਾਹਮਣੇ ਪੈਂਦੀ ਰੇਡ, ਹੁੰਦਾ ਭੇੜ, ਹਰਸ਼ ਨਾਲ ਟੱਕਰ ਤੇ ਚੱਕਰ, ਪ੍ਰਥਮ ਮਾਰਦਾ ਥਾਪੀਆਂ, ਪੁਆਇੰਟ ਰੇਡਰ ਦੇ ਹਿੱਸੇ। ਘੋੜਾ, ਘੋੜਾ ਕਹਿੰਦਾ ਵੀ ਮੈਂ ਪਾਉਣਾ, ਘੋੜਾ ਕਹਿੰਦਾ ਮੈਂ ਪਾਉਣਾ। ਇਹ ਆ ਘੋੜਾ ਮੇਰੇ ਮਿੱਤਰੋ ਸ਼ਾਮਪੁਰੀ ਹੈ। ਚਾਰ ਜਾਫੀ ਚਾਰੇ ਦੇ ਚਾਰੇ ਤਿਆਰ, ਕੌਣ ਕਰੂ ਮੁਕਾਬਲਾ? ਘੋੜਾ ਵੱਡੇ ਮੁੱਲ ਦਾ ਖਿਡਾਰੀ ਆ ਮੇਰੇ ਮਿੱਤਰੋ, ਯਾਰੀਆਂ ਭਗਾਉਣ ਵਾਲਾ ਬੰਦਾ ਏ। ਇਹ ਆ ਘੋੜਾ, ਪੁਆਇੰਟ ਧਾਵੀ ਦੇ ਹਿੱਸੇ। ਆ ਗਿਆ ਬਿੱਲੀ।
ਆ ਗਿਆ ਬਿੱਲੀ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਬਿੱਲੀ ਦੀ ਫੇਰ ਕਬੱਡੀ ਖੇਡ ਮੈਦਾਨ ਦੇ ਵਿੱਚ ਬਿੱਲੀ ਕਮਾਉਣ ਦੇ ਪਾਉਣ ਦੇ ਵਾਸਤੇ ਵਧਿਆ।
ਅੱਜ ਦਾ ਮੇਲਾ, ਅੱਜ ਦਾ ਮੇਲੇ ਦੇ ਵਿੱਚ ਪੈਂਦੇ ਪਟਾਕੇ ਮੇਰੇ ਮਿੱਤਰੋ ਇੰਨੇ ਕੁ ਜਾਇਜ਼ ਸੀਗੇ। ਲਓ ਸਾਹਮਣੇ ਹੁਣ ਵੇਖਾਂਗੇ ਕੌਣ ਕੀਲ ਕੇ ਪਟਾਰੀ ਵਿੱਚ ਪਾਉਂਦਾ ਏ ਮੁੰਡੇ ਨੂੰ, ਕੌਣ ਚਰਖੇ ਦੇ ਤੰਦ ਵਰਗਾ ਜੱਫਾ ਲਾਉਂਦਾ। ਉਹ ਸਰਕਾਰੀ ਬੱਸ ਕਾਹਦੀ ਜਿਹੜੀ ਖੜਕੇ ਨਾ, ਉਹ ਗੱਭਰੂ ਹੀ ਕਾਹਦਾ ਜਿਹੜਾ ਦੁਨੀਆ ਦੀ ਅੱਖ 'ਚ ਰੜਕੇ ਨਾ।
ਰੜ ਕੇ ਨਾ। ਅੱਜ ਤੇ ਐਵੇਂ ਹੀ ਐ, ਅੱਜ ਤੇ ਐਵੇਂ ਹੀ ਐ, ਅੱਜ ਬਸੰਤੀ ਨਹੀਂ ਗੱਬਰ ਨੱਚੂ, ਗੱਬਰ ਨੱਚੂ। ਆਹ ਸਾਹਮਣੇ ਕਹਿੰਦੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਇਹ ਹੈ ਨੌਜਵਾਨ ਆਕਾਸ਼ ਲੋਗੜੀਆ, ਕਾਲਾ ਜਿਹਾ ਸਰੀਰ ਹੈ, ਕੋਈ ਇਹਨੂੰ ਕਹਿੰਦਾ ਵੀ ਇਹ ਬਾਜ ਹੈ। ਕੌਣ ਜੱਫਾ ਲਾਉਂਦਾ ਵੀ ਮੁੰਡਿਆਂ ਲੱਗਦਾ ਸਾਬੀ ਓਏ, ਆਕਾਸ਼ ਦਾ ਭੇਦ ਪਾਈ ਬੈਠੇ ਆ। ਬਦਲਾ ਕਬੱਡੀ ਨਹੀਂ ਤੇ ਗੱਲ ਹੋਰ ਹੋ ਜਾਣੀ ਹੈ, ਬਦਲਾ ਰੇਡਰ ਨਹੀਂ ਤੇ ਗੱਲ ਹੋਰ ਹੋ ਜਾਣੀ ਹੈ। ਚਾਰ ਜੱਫੇ ਕੋਈ ਐਵੇਂ ਥੋੜੀ ਹੈ। ਆਹ ਸਾਹਮਣੇ ਕਹਿੰਦੇ ਵੀ ਪ੍ਰਥਮ ਅਗਲੀ ਰੇਡ ਪਾਉਂਦਾ, ਝੱਕਦਾ ਪੱਟਾਂ ਤੋਂ ਕੱਛਾ ਕਰਸ਼ਾ ਘਰ ਮੁੰਡੇ ਦਾ ਕੋਜਾ, ਪਰ ਹੁਣ ਗ੍ਰਿਪ ਵੱਜ ਗਏ ਆ, ਹੁਣ ਠੱਠ ਵੱਜ ਗਈ ਹੈ, ਪੁੱਠੀ ਕੈਂਚੀ ਵੱਜੂ, ਠੱਠ ਵੱਜੂ, ਨਜ਼ਾਰਾ ਆਊ, ਜੱਫਾ ਵੀ ਆਊ। ਇਹ ਆ ਮਲਕੀਤ, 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 ਮਲਕੀਤ ਲਈ ਤਾੜੀਆਂ। ਲਓ ਸਵਾਦ ਜਿਹੜੇ ਪਠਾਨਕੋਟ ਦੀ ਧਰਤੀ ਕੈਲਾਸ਼ਪੁਰ ਪਿੰਡ 15 ਨੰਬਰ ਵਾਰਡ ਜੇ ਮੇਰੇ ਮਿੱਤਰੋ ਸੁਜਾਨਪੁਰ ਅੱਜ ਗੂੰਜਾ ਹੋਇਆ ਤਾੜੀਆਂ ਦੇ ਨਾਲ। ਆਹ ਕਹਿੰਦੇ ਵੀ ਅਗਲੀ ਰੇਡ ਲੱਭੂ ਪਾ ਗਿਆ ਮੇਰੇ ਮਿੱਤਰੋ।
ਆ ਲੱਭੂ ਪਾ ਰਿਹਾ ਕਬੱਡੀ, ਲੱਭੂ ਪਾ ਰਿਹਾ ਸਾਹਮਣੇ ਖੇਡ ਮੈਦਾਨ ਦੇ ਵਿੱਚ। ਉਹ ਕਹਿੰਦਾ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਜੱਜ ਮੂਹਰੇ ਮੁੱਕਰੀ ਨਾ। ਆ ਗਿਆ ਬਿੱਲੀ ਫੇਰ ਕਬੱਡੀ ਪਾਉਣ ਦੇ ਲਈ। ਆ ਬਿੱਲੀ ਦੀ ਪਈ ਹੋਈ ਕਬੱਡੀ ਦੇ ਚਾਰ ਜਾਫੀ ਖੜੇ ਆ। ਲੈ ਬਈ ਕੌਣ ਜੱਫਾ ਲਾਉਂਦਾ, ਕੌਣ ਚੱਖੇ ਦੇ ਤੰਦ ਵਰਗਾ ਜੱਫਾ ਲਾਉਂਦਾ? ਮਲਕੀਤ ਕਹਿੰਦਾ ਜੱਫਾ ਵੀ ਲਾਊ ਤੇ ਰਾਤ ਨੂੰ ਸੁਪਨੇ 'ਚ ਵੀ ਆਊ, ਪਰ ਪੁਆਇੰਟ ਰੇਡਰ ਦਾ ਆ। ਮੈਂ ਕਹਿੰਦਾ ਕਿਹਨੂੰ ਕਿਹਨੂੰ ਆਨੰਦ ਆ ਰਿਹਾ ਕਬੱਡੀ, ਤਾੜੀ ਹੋਰ ਮਾਰ ਦਿਓ ਜੀ।
ਘੋੜਾ ਘੋੜਾ ਘੋੜਾ, ਤਗੜ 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 ਕਰਦਾ ਜਾਂਦਾ, ਵਾਧਾ ਜਾਂਦਾ, ਜਾਫੀਆਂ ਦੇ ਬੱਲ ਬਚੀ ਕੈਂਚੀ ਤੋਂ ਘੋੜਿਆ ਘੋੜਾ ਘੋੜਾ ਕਹਿੰਦਾ ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ ਜੇ ਮਿਲਦੀਆਂ ਰਹਿਣ ਖੁਰਾਕਾਂ। ਆਹ ਕਹਿੰਦੇ ਤਾੜੀ ਵੱਜੂ, ਤਾੜੀ ਵੱਜੂ, ਤਾੜੀ ਨਹੀਂ ਤਾੜਾ ਹੀ ਵੱਜੂ, ਤਾੜੀ ਨਹੀਂ ਵੱਜੂ।
ਏ ਤਵਾ
ਲੱਖਾਂ ਵਰਗਾ ਨੰਬਰ ਜੋੜਿਆ। ਅਗਲੀ ਰੇਡ ਬਿੱਲੀ ਆ ਗਿਆ ਸੰਧੂ ਜੱਫੇ ਵਾਲਾ।
ਆ ਬਿੱਲੀ ਆ ਗਿਆ ਕਬੱਡੀ ਪਾਉਣ ਦੇ ਲਈ। ਇਹ 31 3100 ਦਾ ਸਾਰਾ ਮਸਲਾ 31 3100 ਦਾ ਹੈ। ਕਿਹੜਾ ਬੈਸਟ ਬਣਦਾ, ਕਿਹੜਾ ਜਾਫੀ ਰੇਡਰ, ਉਹ ਸਮਾਂ ਦੱਸੂਗਾ। ਇਹ 31 3100 ਦਾ ਸਿਆਪਾ ਹੈ। ਆਓ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਮੁੰਡੇ ਨੇ ਬਿੱਲੀ ਨੇ ਕਬੱਡੀ ਪਾਈ ਆ। ਧੰਨਵਾਦ ਬਾਬਾ ਜੀ ਤੁਹਾਡਾ ਬਈ। ਆਓ ਸਾਹਮਣੇ ਬਿੱਲੀ ਦੀ ਪਾਈ ਹੋਈ ਕਬੱਡੀ ਤੇ ਕੌਣ ਡੱਕਦਾ? ਇਹ ਹਰਸ ਕਬੱਡੀ ਖੇਡ ਮੈਦਾਨ ਦੇ ਵਿੱਚ ਚੌੜਿਆਂ ਵਾਲਾ, ਉਹ ਚੌੜਿਆਂ ਵਾਲਾ, ਉਹ ਚੌੜਿਆਂ ਵਾਲਾ।
ਵਾਹ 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 ਬਿੱਲੀ।
ਅਗਰੈਸਿਵ ਹੋ ਗਿਆ ਹਰਸ਼ ਵੀ ਕੋਜਾ, ਕੰਮ ਹੁਣ ਹੋਰ ਹੁੰਦੇ ਆ। ਲੈ ਵੀ ਲੱਭੂ ਦੀ ਕਬੱਡੀ ਪੈਂਦੀ, ਚਾਰ ਚਾਰੇ ਦੇ ਚਾਰੇ ਤਿਆਰ, ਜੱਫਾ ਲੱਗੂਗਾ ਤੇ ਨਜ਼ਾਰੇ ਆਉਣਗੇ। ਆ ਫੜਿਆ ਲੱਕ ਨੂੰ ਲਪੇਟਾ ਵੱਜਿਆ, ਪਰ ਹੱਥ ਡਬਲ, ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਪਾਉਣ ਦੇ ਲਈ ਪ੍ਰਥਮ ਮੈਦਾਨ ਦੇ ਵਿੱਚ ਤਿਆਰ ਵਰ ਤਿਆਰ ਆ। ਦੇਖਿਓ ਜਰਾ ਲੱਭੂ ਵਾਲਾ, ਆਹ ਰੇਡ ਪੈਣ ਲੱਗੀ ਆ ਮੈਦਾਨ ਦੇ ਵਿੱਚ। ਦੋ ਦੋ ਕਬੱਡੀਆਂ ਦਾ ਇਸ਼ਾਰਾ ਸੀਗਾ। ਲਾਸਟ ਪਲਾਂ ਦੇ ਵਿੱਚ ਇਹ ਮੈਚ। ਸਾਰੀ ਸੰਗਤ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਾਰਾ ਧੰਨਵਾਦ ਅੱਜ ਦੇ ਇਸ ਵੱਡੇ ਮੇਲੇ ਦੇ ਲਈ। ਆਹ ਕਹਿੰਦੇ ਵੀ ਅਗਲੀ ਰੇਡ ਪ੍ਰਥਮ, ਨਵਾਂ ਮੁੰਡਾ, 18 ਕੁ ਸਾਲ ਮਸਾਂ ਉਮਰ ਹੋਊਗੀ, ਲਾ ਕੇ ਬਰਸੀਨ ਕਿੱਥੋਂ ਉੱਗਦੀਆਂ ਮੱਕੀਆਂ, ਨਲੂਏ ਦੀ ਸੋਚ ਵਾਲੇ ਕਰਦੇ ਤਰੱਕੀਆਂ। ਹਰਸ਼ ਚੌੜਿਆਂ ਵਾਲਾ ਹੋਣ ਲੱਗੀ ਥਾਪੀ।
ਇਹ ਆ ਇਹ ਆ ਕੁਝ ਵੇਖਣਾ ਚਾਹੁੰਦੇ ਆ ਦਰਸ਼ਕ। ਇਹ ਜਦੋਂ ਦਾ ਕਬੱਤ ਪਿਆ ਨਾ, ਉਦੋਂ ਦਾ ਤੇ ਮੈਚ ਹੀ ਬਦਲ ਗਿਆ। ਸਾਹਮਣੇ ਸਾਡੇ ਬਹੁਤ ਹੀ ਬਬਲੂ ਜੀ ਔਰ ਸਾਡੇ ਰਮੇਸ਼ ਵੀਰ ਜੀ ਬਬਲੂ ਜੀ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਦੀਪੂ ਡੀਜੇ ਵਾਲਾ।
ਲਓ ਜੀ, ਲਾਸਟ ਪਲਾਂ ਦੇ ਮੈਚ, ਘੋੜਿਆ ਘੋੜਾ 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 ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਲਾਸਟ ਕਬੱਡੀ ਹੋਊਗੀ, ਇੱਕ ਉਧਰੋਂ ਪੈਣੀ ਅਜੇ।
ਇਹ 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 ਚੱਪਾ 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 ਚਰਖਾ ਚੱਲਣ ਚੱਪਾ।
ਚੱਲਦਾ ਸਮਾਂ 30 ਸੈਕਿੰਡ, ਐਵੇਂ ਲੱਗਦਾ ਵੀ ਚਲਾਨ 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 ਕੱਟਿਆ ਜਾਊ ਘੋੜੇ ਦਾ।
ਏ ਤਾੜੀ ਮਾਰ ਦਿਓ ਇੱਕ ਵਾਰੀ ਮੇਰੇ ਵੀਰੋ। ਚੱਪਾ ਚੱਪਾ ਚਰਖਾ ਚੱਲੇ। ਆਹ ਕਬੱਡੀ, ਆਹ ਆਨੰਦ ਵੇਖਣਾ ਚਾਹੁੰਦੇ ਸੀਗੇ ਕਲਾਸਪੁਰ ਦੇ ਦੀਪੂ ਹੁਣੀ ਸਾਡੇ ਭਰਾ। ਅੱਜ ਉਹੀ ਦਿਨ ਆ ਗਿਆ, ਕਿਤੇ ਸਾਮਾਂ ਪੈ ਗਿਆ, ਕੋਈ ਰੱਬ ਦਾ ਨਾਮ ਤੇ ਆਉਂਦਾ, ਕੋਈ ਸ਼ਾਮ ਨੂੰ ਸਿੱਟਕ ਲਾਉਂਦਾ। ਪਰ ਸਮੀਰ ਠਾਕੁਰ ਜੀ, ਆਪਣਾ ਕੀਮਤੀ ਸਮਾਂ ਕੱਢ ਕੇ ਦਰਸ਼ਕ ਵੇਖੋ ਸਾਰੇ ਬੈਠੇ ਸਾਡੇ ਨਾਲ ਜੁੜ ਕੇ।
ਸਨੀ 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 ਲੰਮਾ ਨਹੀਂ, ਲਾਸਟ ਕਬੱਡੀ ਆਪਾਂ ਇੱਥੇ ਕਿਤੇ ਰਹਿਣਾ। ਕਬੱਡੀ ਪੈਂਦੀ ਆ, ਚਾਰ ਜਾਫੀ ਹਰਸ਼ ਕਮਾਲ। ਜਿਹਨੇ ਜਿਹਨੇ ਕਬੱਡੀ ਦਾ ਸਵਾਦ ਲਿਆ, ਤਾੜੀਆਂ ਦੀ ਧਾੜਾ ਵੱਜਣਾ ਚਾਹੀਦਾ ਦਰਸ਼ਕੋ। Hindu sikh Ekta club ਦੇ ਵੱਲੋਂ ਆਈਦਾ ਇਹ ਵੱਡਾ ਸਕੋਰ ਦੱਸੇ ਜਾਣੇ।
ਇਹ ਆ ਉਹ ਸਾਡੇ 22 ਨੰਬਰ ਆ ਕੋਟ ਟੋਡਰ ਪਹਿਲਵਾਨ ਗੰਡਾ ਸਿੰਘ ਕਬੱਡੀ ਕਲੱਬ ਦੇ ਨੰਬਰ 26 ਨੰਬਰ ਆ। ਲੈ ਬਈ ਸੰਨੀ, ਚੌਥੇ ਸਾਲ ਫੇਰ ਤੈਨੂੰ ਮੁਬਾਰਕਾਂ। ਕਿੱਥੇ ਹੈ ਸਾਡੀ? ਤੈਨੂੰ ਮੁਬਾਰਕਾਂ, ਚੌਥੇ ਸਾਲ ਫੇਰ ਤੂੰ ਆਪਣੀ ਟੀਮ ਫਾਈਟ ਲੈ ਕੇ ਜਿਹੜਾ ਬੜਾ ਵੱਡਾ ਅੱਜ ਦੇ ਕਬੱਡੀ ਕੱਪ ਦੇ ਉੱਤੇ ਬੈਸਟ ਜਾਫੀ ਤੇ ਬੈਸਟ ਰੇਡਰ ਦਾ ਵੀ ਦੱਸਿਓ ਜੀ। ਹਰਸ ਤੇ ਮਲਕੀਤ ਜਾਫੀ ਹੈ ਜੀ, ਹਰਸ ਤੇ ਮਲਕੀਤ ਚਾਰ।
ਲਾਏ ਵਾਲੇ ਭਰਾ ਮੇਰੇ ਨੂੰ ਬੇਨਤੀ ਆ ਵੀ ਹੁਣ ਫੋਕਸ ਸਟੇਜ ਤੇ ਰੱਖੇ। ਬੈਸਟ ਦੱਸੋ ਜੀ।
ਹਾਂਜੀ, ਜਿਹੜੇ ਜਾਫੀ ਨੇ ਚਾਰ ਜੱਫੇ ਲਾਏ ਆ, ਹਰਸ ਚੌੜੇ ਮਦਰੇ ਥੋੜੇ।
ਜਾਫੀ ਮਲਕੀਤ ਤੇ ਨਾਲ ਮੇਰਾ ਵੀਰ ਹਰਸ਼ ਚੌੜਿਆਂ ਵਾਲਾ, ਇਹ ਆਪੋ ਆਪਣਾ ਮਾਣ ਸਟੇਜ ਤੇ ਆਣ ਕੇ ਲੈਣ। ਐਮਐਲਏ ਸ਼੍ਰੀ ਨਰੇਸ਼ ਪੁਰੀ ਜੀ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਹ ਮਾਨ ਸਨਮਾਨ ਕਰਨੇ ਆ। ਸੋ ਅੱਜ ਦਾ ਇਹ ਬੈਸਟਾਂ ਦਾ ਬੈਸਟ ਜਾਫੀ ਦਾ ਜਿਹੜਾ ਵੱਡਾ ਮਾਣ ਹੈ, ਉਹ ਮਲਕੀਤ ਸਾਡਾ ਤੇ ਮਲਕੀਤ ਦੇ ਨਾਲ ਹਰਸ਼। ਮਲਕੀਤ ਤੇ ਨਾਲ ਹਰਸ਼, ਇਹ ਮਾਣ ਲੈਣ ਆਣ ਕੇ।
ਮਲਕੀਤ ਤੇ ਹਰਸ ਬੈਟ ਜਾਫੀ ਮਲਕੀਤ ਤੇ ਹਰਸ ਆਪਣਾ ਸਨਮਾਨ ਲੈਣਗੇ।
ਮਲਕੀਤ ਤੇ ਹਰਸ਼ ਚੌੜਿਆਂ ਵਾਲਾ ਬੈਸਟ ਜਾਫੀ ਨੇ, ਇਹ ਮਾਨ ਸਨਮਾਨ ਸਵਰਗੀ ਸ਼੍ਰੀ ਰਗਨੇਸ਼ ਸਹਾਇਪੁਰੀ ਉਹਨਾਂ ਦੇ ਪੁੱਤਰ ਆ, ਤੁਹਾਡੇ ਐਮਐਲਏ ਸ਼੍ਰੀ ਨਰੇਸ਼ਪੁਰੀ ਜੀ ਉਹਨਾਂ ਦੇ ਕਰ ਕਮਲਾਂ ਦੇ ਨਾਲ। ਇਹ ਲੱਭੂ ਹੈ ਰਈਏ ਦੇ ਏਰੀਏ ਦਾ ਖਿਡਾਰੀ, ਬਿਆਸ ਦੇ ਏਰੀਏ ਦਾ, ਬੁੱਢਾ ਥੇ ਪਿੰਡ ਬਿਆਸ ਦੇ ਕੋਲ, ਯੋਧਿਆਂ ਦੇ ਕੋਲ, ਜਿਹੜਾ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚੋਂ ਬੈਸਟ ਰਿਹਾ, ਉਹਦਾ ਮਾਨ ਸਨਮਾਨ। ਬੈਸਟ ਜਾਫੀ ਮਲਕੀਤ, ਰਮਦਾਸ ਤੇ ਹਰਸ਼ ਚੌੜੇ, ਦੋਵਾਂ ਭਰਾਵਾਂ ਨੂੰ ਬੇਨਤੀ ਹੈ ਵੀ ਆਓ ਸਟੇਜ ਤੇ ਮਾਣ ਲਓ ਐਮਐਲਏ ਸਾਹਿਬ ਦੇ ਕਰ ਕਮਲਾਂ ਦੇ ਨਾਲ, ਸਾਰੇ ਸਹਿਯੋਗੀਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਵੱਡਾ ਕਬੱਡੀ ਕੱਪ ਤੇ ਮਾਨ ਸਨਮਾਨ ਕੀਤੇ ਜਾ ਰਹੇ।
ਬਾਬੇ ਨਾ। ਰੁਕ ਜਾ, ਰੁਕ ਜਾ, ਰੁਕ ਜਾ।
ਬੈਸਟ ਜਾਫੀ ਮਲਕੀਤ, ਕੋਚ ਕਿਸ਼ਨ ਲਾਲ ਦਾ ਚੇਲਾ, ਨਾਲ ਚੌੜਿਆਂ ਵਾਲਾ ਹੰਸ। ਮੇਰੇ ਮਿੱਤਰੋ, ਇਹ ਭਰਥ ਵਾਲੇ ਛੱਬੇ ਦਾ ਯਾਰ ਹੈ, ਜਿਨ੍ਹਾਂ ਭਰਾਵਾਂ ਦੇ ਮਾਣ ਇਹ ਬੈਸਟ ਜਾਫੀ ਰਹਿ ਕੇ ਦੋਵਾਂ ਨੇ ਪ੍ਰਾਪਤ ਕੀਤੇ। ਫਸਟ ਤੇ ਸੈਕੰਡ ਪ੍ਰਾਈਜ਼, ਸੈਕੰਡ ਟੀਮ ਘਰੋਟਾ। ਸਨੀ ਭਰਾ ਸਾਡਾ ਕਿੱਥੇ ਹੈ? ਘਰੋਟੇ ਵਾਲਾ ਸਨੀ।